ਦਾਦੇ ਨੇ ਧਰਮ ਦੀ ਖਾਤਰ ਦਿੱਲੀ ਜਾ ਸੀਸ ਕੰਡਾਇਆ। ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਦਾਦੇ ਨੇ ਧਰਮ ਦੀ ਖਾਤਰ ਦਿੱਲੀ ਜਾ ਸੀਸ ਕੰਡਾਇਆ। ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਖੰਡੇ ਦੀ ਧਾਰ ਚ ਜਨਮੇ, ਮਰ ਕੇ ਵੀ ਮਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ। ਗੁੜ੍ਹਤੀ ਵਿੱਚ ਮਿਲਿਆ ਸਾਨੂੰ ਜ਼ਾਲਮ ਨਾਲ ਡਟ ਕੇ ਲੜਨਾ, ਕੌਮ ਦੀ ਖਾਤਰ ਜੀਣਾ, ਕੌਮ ਦੀ ਖਾਤਰ ਮਰਨਾ। ਵਿੱਚ ਠੰਡੇ ਬੁਰਜ ਦੇ ਰਹਿ ਕੇ ਅਸੀਂ ਕਦੇ ਠਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ। ਸਿਦਕੀ ਮਾਂ ਦਾਦੀ ਕੋਲੋਂ ਅਣਖਾਂ ਦੇ ਸਬਕ ਬੜੇ ਆਂ, ਮਰਨੇ ਤੋਂ ਮੂਲ ਨਾ ਡਰਦੇ, ਮੂਹਰੇ ਦਰਿਆ ਆਣ ਖੜ੍ਹੇ ਹਾਂ। ਸਿਦਕੀ ਮਾਂ ਦਾਦੀ ਕੋਲੋਂ ਅਣਖਾਂ ਦੇ ਸਬਕ ਬੜੇ ਆਂ, ਮਰਨੇ ਤੋਂ ਮੂਲ ਨਾ ਡਰਦੇ, ਮੂਹਰੇ ਦਰਿਆ ਆਣ ਖੜ੍ਹੇ ਹਾਂ। ਜੱਸੀ ਸਿੰਘ ਮੰਡ ਸੂਰਮੇ ਪਿੱਛੇ ਭਵ ਤਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ।